ਇੱਥੇ ਕੀ ਕਰਦੀ?
ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ?
ਇੱਥੇ ਕੀ ਕਰਦੀ?
ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ?
ਇੱਥੇ ਕੀ ਕਰਦੀ?
ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ? ਤੁਸੀਂ ਪਹਿਲਾਂ ਬੋਲੋ ਜੀ,
ਇੱਕ ਤੇ ਆਵਾਜ਼ ਪਹਿਲਾਂ ਉੱਚੀ ਨੀਵੀਂ ਰੱਖ ਤੇ ਫੇਰ
ਤੁਸੀਂ ਪਹਿਲਾਂ ਤੂੰ ਕਹਿ ਕੇ ਗੱਲ ਨਾ ਕਰੋ ਜੀ।
ਸਾਡੇ ਸਾਡੇ
ਸਰ, ਇਹ ਕੋਈ ਗੱਲ ਨਹੀਂ ਹੁੰਦੀ ਸਰ, ਇਹ ਕੋਈ ਗੱਲ ਨਹੀਂ ਹੁੰਦੀ ਸਰ, ਏਦਾਂ ਨਹੀਂ ਹੋ ਸਕਦਾ, ਏਦਾਂ ਨਹੀਂ ਹੋ ਸਕਦਾ ਸਰ, ਤੁਸੀਂ ਹੱਥ ਹੀ ਨਹੀਂ ਪੈ ਸਕਦੇ।
Just hold on, hold on.
Why hold on ma'am?
ਇੱਕ ਮਿੰਟ, ਤੁਹਾਡੇ ਦਵਾਨੇ ਆ ਨਾ, ਦਵਾਨੇ ਆ, ਇੱਕ ਮਿੰਟ।
ਇਦਾਂ ਨਹੀਂ ਹੁੰਦਾ ਮੈਮ, ਮੈਂ ਬੜੇ ਆਰਾਮ ਨਾਲ ਕੁਐਸਚਨ ਪੁੱਟ ਕਰਦੀ ਆ। ਮੀਡੀਆ ਨੂੰ ਹੱਕ ਨਹੀਂ ਹੈ ਕੁਐਸਚਨ ਪੁੱਟ ਕਰਨ ਦਾ? ਤੁਸੀਂ ਸਾਡਾ ਕੈਮਰਾ ਕਿਉਂ ਆਫ ਕਰ ਰਹੇ ਹੋ?
ਅਗਰ
ਔਰ ਤੁਸੀਂ ਤੂੰ ਕਹਿ ਕੇ ਕਿੱਦਾਂ ਗੱਲ ਕਰ ਰਹੇ ਹੋ?
ਮੈਡਮ, ਥੋੜਾ ਪਿੱਛੇ ਹੋ,
ਮੈਂ ਸੱਦਣਾ
ਤੁਸੀਂ ਹੱਥ ਕਿਉਂ ਚੁੱਕ ਰਹੇ ਹੋ ਮੇਰੇ ਤੇ?
ਪਿੱਛੇ ਹੋ ਜਾਓ।
ਤੇਰੇ ਤੇ ਹੱਥ ਚੁੱਕ।
Call call the cops, call the cops.
Why call the cops?
ਇੱਕ ਮਿੰਟ ਆਣਾ ਜੀ,
Why call the cops?
ਪਿੱਛੇ ਹੋ ਜਾਓ ਮੈਡਮ। ਬਿਲਕੁਲ ਨਹੀਂ, ਬਿਲਕੁਲ ਪਿੱਛੇ ਕਰਕੇ ਕੋਈ ਇਦਾਂ ਨਹੀਂ। ਇੱਕ ਮਿੰਟ ਬੁਲਾਓ।
ਤੁਸੀਂ ਡਿਲੀਟ ਕਿਉਂ ਕਰ ਰਹੇ ਹੋ ਇਹ ਸਭ?
ਮੈਮ, ਪਿੱਛੇ ਹੋ ਜਾਓ। ਭਾਈ ਸਾਹਿਬ, ਲੇਡੀਜ਼ ਇੰਸਪੈਕਟਰ ਭੇਜਣਾ ਇੱਕ ਵਾਰ।
ਵਾਹ, ਜਿੰਨੇ ਮਰਜ਼ੀ ਜ਼ੁਲਮ ਕੀਤੇ ਜਾਣ, ਮੈਂ ਇੱਥੋਂ ਨਹੀਂ ਜਾਵਾਂਗੀ ਜਦੋਂ ਤੱਕ ਮੇਰੇ ਬਾਬੇ ਮੇਰੇ ਨਾਲ ਨੇ। ਮੈਂ ਇੱਥੋਂ ਨਹੀਂ ਜਾਵਾਂਗੀ, ਮੈਂ ਇੱਥੋਂ ਨਹੀਂ ਜਾਵਾਂਗੀ। ਤੁਸੀਂ ਜੰਤਰ ਮੰਤਰ ਤੇ ਬੈਠੇ ਹੋ, ਇੱਕ ਢੋਂਗ ਕਰਦੇ ਪਏ ਹੋ ਤੇ ਢੋਂਗ ਤੁਸੀਂ ਕਰ ਸਕਦੇ ਹੋ, ਪਰ ਜੇਕਰ ਤੁਸੀਂ ਸੱਚੀ ਕਿਸਾਨਾਂ ਦੇ ਹੱਕ ਵਿੱਚ ਹੁੰਦੇ। ਸਤਿ ਸ਼੍ਰੀ ਅਕਾਲ ਜੀ, ਆਰ ਪੀ ਡੀ ਚੌਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਅਨਿਕੇ ਚੰਦਨ ਇੱਕ ਵਾਰ ਫਿਰ ਤੋਂ ਸਵਾਗਤ ਕਰਦੀ ਹਾਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਪੂਰੇ ਦੇਸ਼ ਦੇ ਵਿੱਚ ਹੁਣ ਇਸ ਵਕਤ ਜੋ ਚਰਚਾ ਛਿੜੀ ਹੋਈ ਹੈ ਸਿਰਫ ਤੇ ਸਿਰਫ ਖੇਤੀ ਕਾਨੂੰਨਾਂ ਦੀ, ਕਿਸ ਤਰ੍ਹਾਂ ਕੇਂਦਰ ਦੇ ਵੱਲੋਂ ਸਾਡੇ ਪੰਜਾਬ, ਹਰਿਆਣਾ, ਰਾਜਸਥਾਨ, ਇਸ ਦੇ ਨਾਲ ਬਿਹਾਰ, ਯੂਪੀ, ਤਾਮਿਲਨਾਡੂ ਤੇ ਹੋਰ ਸਟੇਟਸ ਦੇ ਕਿਸਾਨਾਂ ਨੂੰ ਕਿਸ ਤਰ੍ਹਾਂ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਬਾਰ-ਬਾਰ ਉਹਨਾਂ ਦੀਆਂ ਆਸਾਂ ਤੇ ਪਾਣੀ ਫੇਰਿਆ ਜਾ ਰਿਹਾ, ਉਹਨਾਂ ਨੂੰ ਬੁੱਧੂ ਬਣਾਇਆ ਜਾ ਰਿਹਾ, ਬਾਰ-ਬਾਰ ਇਹ ਕਹਿ ਕੇ ਕਿ ਆਓ ਤੁਹਾਡੇ ਨਾਲ ਮੀਟਿੰਗ ਕਰਦੇ ਹਾਂ, ਆਓ ਤੁਹਾਨੂੰ ਆਹ ਪ੍ਰਸਤਾਵ ਪੇਸ਼ ਕਰਦੇ ਹਾਂ। ਬਾਰ-ਬਾਰ ਪ੍ਰਸਤਾਵ ਨਵੇਂ ਹੁੰਦੇ ਨੇ, ਉਹਨਾਂ ਉੱਤੇ ਨਵੀਂ ਚਿੱਟ ਪ੍ਰਸਤਾਵ ਦੀ ਲਾ ਦਿੱਤੀ ਜਾਂਦੀ ਹੈ, ਪਰ ਮੰਗਾਂ ਵਿੱਚ ਜੇ ਆਪਾਂ ਵਿਚਲੀਆਂ ਗੱਲਾਂ ਕਰੀਏ, ਵਿੱਚ ਉਹਦੇ ਚਿੱਠੀ ਦੇ ਸਾਰੀਆਂ ਪੁਰਾਣੀਆਂ ਹੀ ਗੱਲਾਂ ਲਿਖੀਆਂ ਹੁੰਦੀਆਂ ਨੇ। ਸੋ ਕੁਝ ਇਸ ਤਰ੍ਹਾਂ ਸਾਡੇ ਕਿਸਾਨਾਂ ਨੂੰ ਬੁੱਧੂ ਬਣਾਇਆ ਜਾ ਰਿਹਾ ਹੈ।
ਕੇਂਦਰ ਦੀ ਭਾਜਪਾ ਸਰਕਾਰ ਦੇ ਵੱਲੋਂ, ਜਿਸ ਦੇ ਚੱਲਦਿਆਂ ਜਿਹੜੇ ਸਾਡੇ ਕਿਸਾਨ ਨੇ ਸਿਰਫ ਤੇ ਸਿਰਫ ਭਾਜਪਾ ਨਾਲੋਂ ਹੀ ਨਹੀਂ, ਉਹ ਹੁਣ ਹਰ ਇੱਕ ਪਾਰਟੀ ਦੇ ਉੱਪਰ, ਕਿਸੇ ਵੀ ਪਾਰਟੀ ਉੱਤੇ ਵਿਸ਼ਵਾਸ ਨਹੀਂ ਕਰਦੇ, ਫਿਰ ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਫਿਰ ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਅਕਾਲੀ ਦਲ ਹੋਵੇ ਤੇ ਫਿਰ ਚਾਹੇ ਕੋਈ ਵੀ ਜਿਹੜੀ ਹੈ ਪਾਰਟੀ ਹੋਵੇ। ਜਿਸ ਦੇ ਚੱਲਦਿਆਂ ਅੱਜ ਕੁਝ ਸਵਾਲਾਂ ਦੇ ਜਵਾਬ ਲੈਣ ਦੇ ਲਈ ਅਸੀਂ ਪਹੁੰਚੇ ਹਾਂ ਜੀ ਦਿੱਲੀ ਦੇ ਜੰਤਰ ਮੰਤਰ ਵਿਖੇ, ਜਿੱਥੇ ਕਿ ਕਾਂਗਰਸ ਦੇ ਕੁਝ ਵਿਧਾਇਕ ਜਿਹੜੇ ਨੇ, ਸੰਸਦ ਮੈਂਬਰ ਜਿਹੜੇ ਇੱਥੇ ਬੈਠੇ ਹੋਏ ਨੇ ਧਰਨਿਆਂ ਦੇ ਉੱਪਰ ਕਿਸਾਨਾਂ ਦੇ ਹੱਕ ਦੇ ਵਿੱਚ। ਪਰ ਕਿਸਾਨਾਂ ਦਾ ਇਹ ਕਹਿਣਾ ਕਿ ਉਹ ਕਿਸੇ ਤੇ ਵਿਸ਼ਵਾਸ ਨਹੀਂ ਕਰਦੇ, ਕਿਉਂਕਿ ਹੁਣ ਜਿੰਨੇ ਵੀ ਵਿਧਾਇਕ ਨੇ, ਭਾਵੇਂ ਜਿਹੜੀ ਮਰਜ਼ੀ ਪਾਰਟੀ ਤੋਂ ਹੋਣ, ਉਹਨਾਂ ਨੂੰ ਸਿਰਫ ਕਿਸਾਨਾਂ ਦੇ ਵਿੱਚ, ਇਹਨਾਂ ਡੇਢ ਕਰੋੜ ਕਿਸਾਨ ਜਿਹੜਾ ਪਹੁੰਚਿਆ ਹੋਇਆ ਦਿੱਲੀ ਦੇ ਬਾਰਡਰਾਂ ਤੇ, ਉਹਨਾਂ ਦੇ ਵਿੱਚ ਸਿਰਫ ਤੇ ਸਿਰਫ ਆਪਣੀਆਂ ਵੋਟਾਂ ਹੀ ਨਜ਼ਰ ਆ ਰਹੀਆਂ ਨੇ। ਪਰ ਸਵਾਲਾਂ ਦੇ ਜਵਾਬ ਲੈਣੇ ਸਾਡਾ ਹੱਕ ਹੈ ਤੇ ਬਣਦਾ ਵੀ ਹੈ, ਜਿਸ ਦੇ ਚੱਲਦਿਆਂ ਅਸੀਂ ਪਹੁੰਚੇ ਹਾਂ ਇੱਥੇ ਤੇ ਸਾਡੇ ਨਾਲ ਸੰਸਦ ਮੈਂਬਰ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਵੀਰ ਜੀ, ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਜਿਵੇਂ ਸਾਡੇ ਕਿਸਾਨ ਇਹ ਕਹਿ ਰਹੇ ਨੇ ਕਿ ਉਹਨਾਂ ਨੂੰ ਕਿਸੇ ਪਾਰਟੀ ਤੇ ਹੁਣ ਯਕੀਨ ਨਹੀਂ ਰਿਹਾ, ਇਸ ਦਾ ਜ਼ਿੰਮੇਵਾਰ ਤੁਸੀਂ ਕਿਸ ਨੂੰ ਮੰਨਦੇ ਹੋ?
ਮੈਨੂੰ ਤੇ ਇਹ ਨਹੀਂ ਸਮਝ ਆਈ ਕਿ ਤੁਸੀਂ ਕਿਸਾਨ ਅੰਦੋਲਨ ਦੀ ਮਦਦ ਕਰਨ ਆਏ ਹੋ ਕਿ ਉਹਨੂੰ ਪਾੜਨ ਆਏ ਹੋ। ਅੱਜ ਦਾ ਵੇਲਾ ਇਹ ਆ ਕਿ ਆਪਾਂ ਕਿਸਾਨਾਂ ਦੇ ਨਾਲ ਅਸੀਂ ਕੋਈ ਪਾਰਟੀਬਾਜ਼ੀ ਕਰਕੇ ਨਹੀਂ, ਜੱਟ ਦਾ ਪੁੱਤ ਆ, ਖੇਤੀ ਕਰਦਾ, ਖੇਤੀ ਕਰਕੇ ਇੱਥੇ ਬੈਠੇ।
ਹੂੰ ਜੀ ਹੂੰ ਜੀ
ਅੱਜ ਬੀਜੇਪੀ ਕੀ ਚਾਹੁੰਦੀ ਹੈ?
ਹੂੰ
ਇਹ ਕਿਸਾਨ ਅੰਦੋਲਨ ਕਮਜ਼ੋਰ ਹੋਵੇ, ਇਹ ਪਾਟੇ।
ਜੀ ਹੂੰ
ਉਹ ਆਪਣੇ ਕੁਝ ਮੀਡੀਆ ਹਾਊਸਸ ਦਾ, ਜਿਨ੍ਹਾਂ ਨੂੰ ਗੋਡੀ ਮੀਡੀਆ ਕਹਿੰਦੇ ਆ, ਉਹਨਾਂ ਦੇ ਨਾਲ ਇਹੋ ਜਿਹੀਆਂ ਚੀਜ਼ਾਂ ਦੀ ਖਬਰ ਉਹ ਚਲਵਾਉਂਦੇ ਰਹਿੰਦੇ ਆ ਕਿ ਕਿਸਾਨ ਦੇ ਵਿੱਚ ਕਦੀ ਆਹ ਫਰਕ ਪਿਆ, ਆਹ ਫਰਕ ਪਿਆ।
ਹੂੰ ਹੂੰ
ਵੇਖੋ, ਗੱਲ ਇਹ ਆ, ਖੇਤੀ ਸਾਡੀ ਮਾਂ ਵਾ, ਸਿਆਸਤ ਜਾਵੇ ਭਾੜ 'ਚ, ਗਾਂਹ ਬਹੁਤ ਮੌਕੇ ਆਉਣੇ ਆ, ਉਦੋਂ ਸਿਆਸਤ ਕਰ ਲਾਂਗੇ।
ਹੂੰ ਜੀ ਬਿਲਕੁਲ ਬਿਲਕੁਲ ਹੂੰ ਹੂੰ ਜੀ
ਇਸ ਵੇਲੇ ਪਹਿਲਾਂ ਮੇਰੀ ਗੱਲ ਸੁਣ ਲਾ। ਹੁਣ ਹੁਣ ਰੋਟੀ ਦਾ ਵੇਲਾ, ਰੋਟੀ ਬਚਾਉਣ ਦਾ ਵੇਲਾ, ਪੰਜਾਬ ਬਚਾਉਣ ਦਾ ਵੇਲਾ, ਜ਼ਮੀਨ ਸਾਡੀ ਮਾਂ, ਉਹ ਬਚਾਉਣ ਦਾ ਵੇਲਾ।
ਹੂੰ ਜੀ ਬਿਲਕੁਲ
ਸੋ ਕਿਸਾਨਾਂ ਨੂੰ ਦਿੱਲੀ ਦੇ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ। ਅਸੀਂ ਇੱਥੇ ਦਿੱਲੀ ਦੇ ਦਿਲ ਦਿਲ ਵਿੱਚ, ਜਿੱਦਾਂ ਉਹ ਭਰਾ ਬੈਠੇ ਆ ਇੱਥੇ, ਸਾ ਇੱਥੇ ਕੋਈ ਕਮੀ ਨਹੀਂ ਗੀ ਸਾਨੂੰ ਜੇ ਕਿਤੇ ਅਸੀਂ ਥੱਲੇ ਕਿਸੇ ਦੇ ਆਰਾਮ ਨਾਲ ਰਹਿਣਾ ਹੋਵੇ।
ਹੂੰ ਜੀ ਹੂੰ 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 ਜੀ
ਆਹ ਖੁੱਲ੍ਹੇ ਅਸਮਾਨ ਥੱਲੇ ਜਿੱਦਾਂ ਸਾਡੀਆਂ ਮਾਵਾਂ ਭੈਣਾਂ ਬਜ਼ੁਰਗ ਬੈਠੇ ਆ ਬਾਰਡਰਾਂ 'ਤੇ, ਇੱਦਾਂ ਅਸੀਂ ਬੈਠੇ ਆ।
ਹੂੰ ਹੂੰ
ਤੇ ਨਾ ਸਾਨੂੰ ਕੋਈ ਸਿਆਸਤ ਦੀ ਗੱਲ ਕਰਿਓ ਇੱਥੇ, ਨਾ ਅਸੀਂ ਸਿਆਸਤ ਕਰਦਾ ਆਏ।
ਅਸੀਂ ਮੀਡੀਆ ਦਾ ਵੀ ਕੰਮ ਸਿਆਸਤ ਕਰਨਾ ਨਹੀਂ ਹੁੰਦਾ, ਪਰ ਕਿਸਾਨਾਂ ਅਸੀਂ ਛੱਬੀ ਨਵੰਬਰ ਤੋਂ ਜਦੋਂ ਕਿਸਾਨ ਤੁਰੇ ਨੇ ਲਾਡੋਵਾਲੀ ਟੋਲ ਪਲਾਜ਼ਾ ਲੁਧਿਆਣਾ ਤੋਂ, ਉਦੋਂ ਤੋਂ ਕਿਸਾਨਾਂ ਦੇ ਨਾਲ ਤੁਰੇ। ਕਿਸਾਨਾਂ ਦੇ ਵਿੱਚ ਅਸੀਂ ਦੋ ਮਹੀਨੇ ਹੋ ਚੁੱਕੇ ਨੇ ਕਿਸਾਨਾਂ ਦੇ ਨਾਲ ਹੀ ਚੱਲਦੇ ਆ ਰਹੇ ਹਾਂ। ਕਿਸਾਨਾਂ ਦੇ ਸਵਾਲ ਜਾਣੇ ਕਿ ਉਹ ਰਾਜਨੀਤਿਕ ਪਾਰਟੀਆਂ ਤੋਂ ਕੀ ਸਵਾਲ ਕਰਨਾ ਚਾਹੁੰਦੇ ਨੇ। ਤੁਸੀਂ ਇੱਥੇ ਬੈਠੇ ਹੋ, ਅਸੀਂ ਤੁਹਾਡਾ ਵਿਰੋਧ ਕਰਨ ਨਹੀਂ ਆਏ ਹੈਗੇ, ਅਸੀਂ ਵੀ ਜਨਤਾ ਨੂੰ ਦਿਖਾਉਣ ਆਏ ਹਾਂ ਕਿ ਕਿਹੜਾ ਵਿਧਾਇਕ ਜਿਹੜਾ ਕਿਸਾਨਾਂ ਦੇ ਨਾਲ ਹੈ ਤੇ ਕਿਹੜਾ ਉਹਨਾਂ ਦੇ ਵਿਰੋਧ ਵਿੱਚ ਹੈ। ਪਰ ਕਿਸਾਨਾਂ ਦੇ ਜਿਹੜੇ ਸਵਾਲ ਨੇ ਉਹਨਾਂ ਨੂੰ ਘੁਮਾਓ ਨਾ ਨਾ ਉਹਨਾਂ ਦਾ ਸਿੱਧਾ ਸਿੱਧਾ ਜਵਾਬ ਦਿਓ ਜੀ।
ਮੈਂ ਕੋਈ ਸਵਾਲ ਨਹੀਂ ਘੁਮਾ ਰਿਹਾ।
ਹੂੰ
ਇੱਕ ਮੈਂ ਤੈਨੂੰ ਧਿਆਨ ਨਾਲ ਦੱਸ ਦਿੰਦਾ, ਕੋਈ ਸਵਾਲ ਨਹੀਂ ਘੁਮਾ ਰਿਹਾ, ਮੇਰਾ ਸਿੱਧਾ ਹੀ ਆ।
ਜੀ। ਹੂੰ ਪਰ ਮੇਰਾ ਸਵਾਲ ਇਹ ਸੀ ਕਿ ਹੁਣ ਕਿਸਾਨਾਂ ਜਿਹੜੇ ਕਿਸਾਨ ਨੇ ਕਿਸੇ ਵੀ ਪਾਰਟੀ ਦੇ ਉੱਪਰ ਯਕੀਨ ਨਹੀਂ ਕਰ ਪਾ ਰਹੇ, ਕਿਹਦਾ ਇਸ ਨੂੰ ਜ਼ਿੰਮੇਵਾਰ ਮੰਨਦੇ ਹੋ?
ਅਸੀਂ ਅੜਦੇ, ਇਹ ਤੁਸੀਂ ਜਾਣੋ ਤੇ ਤੁਸੀਂ ਲੱਭੋ ਜ਼ਿੰਮੇਵਾਰ ਕੌਣ ਆ।
ਅਸੀਂ ਕਿਉਂ ਲੱਭੀਏ ਜੀ, ਅਸੀਂ ਤਾਂ ਦੇਸ਼ ਦੀ ਜਨਤਾ ਆ।
ਮੈਂ ਮੈਂ ਆਪਣੇ ਲਈ ਜ਼ਿੰਮੇਵਾਰ ਆ, ਨਾ ਕਿ ਕਿਸੇ ਪਾਰਟੀ ਲਈ। ਤੁਸੀਂ ਦੇਸ਼ ਦੀ ਜਨਤਾ ਨਹੀਂ ਜੇ, ਤੁਸੀਂ ਇੱਕ ਮੀਡੀਆ ਵਾਲੇ ਹੋ।
ਇਸ ਦੇ ਨਾਲ ਨਾਲ ਅਸੀਂ ਪਹਿਲਾਂ ਇੱਕ ਆਮ ਨਾਗਰਿਕ ਵੀ ਹਾਂ ਜੀ।
ਮੈਂ ਵੀ ਆਮ ਨਾਗਰਿਕ ਆ ਪਹਿਲਾਂ, ਮੈਂ ਮੈਂ ਜੰਮਿਆ ਤੇ ਐਮਪੀ ਨਹੀਂ ਨਾ, ਮੈਂ ਵੀ ਆਮ ਨਾਗਰਿਕ।
ਹੂੰ ਜੀ, ਪਰ ਇਸ ਵਕਤ ਤੁਹਾਡੇ ਹੱਥ ਵਿੱਚ ਲੱਖਾਂ ਕਰੋੜਾਂ ਦੀ ਡੋਰ ਹੈ ਜੀ,
ਫਿਰ ਮੈਂ ਆਪਣੀ ਜ਼ਿੰਮੇਵਾਰੀ ਉਹਦੀ ਨਿਭਾ ਰਿਹਾ ਨਾ।
ਤੇ ਅਸੀਂ ਵੀ ਇਹੀ ਕਹਿ ਰਹੇ ਹਾਂ ਕਿ ਤੁਸੀਂ,
ਤੇ ਫਿਰ ਜਾ ਕੇ ਪੁੱਛਣਾ ਜਿਨ੍ਹਾਂ ਨੂੰ, ਦੂਜਿਆਂ ਨੂੰ ਪੁੱਛ, ਮੈਨੂੰ ਕਿਉਂ ਪੁੱਛ?
ਅਸੀਂ ਉਹਨਾਂ ਤੋਂ ਵੀ ਸਵਾਲ ਪੁੱਛੇ ਨੇ, ਮਤਲਬ ਕਿ ਤੁਸੀਂ ਸਵਾਲਾਂ ਦੇ ਜਵਾਬ ਨਹੀਂ ਦੋਗੇ?
ਪੁੱਛੋ ਫਿਰ ਜਾ ਕੇ ਉਹਨਾਂ ਨੂੰ ਪੁੱਛੋ, ਮੈਨੂੰ ਮੈਨੂੰ ਮੇਰਾ ਪੁੱਛੋ, ਮੈਂ ਆਪਣਾ ਦੱਸੂ।
ਉਹੀ, ਅੱਛਾ, ਤੁਸੀਂ ਇਹ ਨਹੀਂ ਦੱਸੋਗੇ।
ਮੈਂ ਉਸ ਮੀਡੀਆ ਨੂੰ ਜਵਾਬ ਨਹੀਂ ਦੇਉ ਜਿਹੜਾ ਕਿਸਾਨ ਦੀ ਲਹਿਰ ਨੂੰ ਕਮਜ਼ੋਰ,
ਅਸੀਂ ਕਿਸਾਨ ਦੀ ਲਹਿਰ ਨੂੰ ਕੋਈ ਕਮਜ਼ੋਰ ਨਹੀਂ ਕਰ ਰਹੇ, ਅਸੀਂ ਕਮਜ਼ੋਰ ਨਹੀਂ ਕਰ ਰਹੇ ਜੀ।
ਤੁਸੀਂ ਕਮਜ਼ੋਰ ਕਰ ਰਹੇ ਹੋ। ਜਿਹੜੀ ਜਿਹੜੀ ਤੁਸੀਂ ਇੱਕ ਤੇ ਆਵਾਜ਼ ਪਹਿਲਾਂ ਉੱਚੀ ਨੀਵੀਂ ਰੱਖ ਤੇ ਫਿਰ ਮੇਰੇ ਤੁਸੀਂ ਫਿਰ ਤੂੰ ਇੱਥੇ ਕੀ ਕਰਦੀ?
ਤੁਸੀਂ ਪਹਿਲਾਂ ਬੋਲ ਲਓ ਜੀ, ਤੁਸੀਂ ਪਹਿਲਾਂ ਤੂੰ ਕਹਿ ਕੇ ਗੱਲ ਨਾ ਕਰੋ ਜੀ। ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ ਸਰ?
ਸਾਡੇ ਸਾਡੇ ਇਹ ਤੂੰ
ਇਹ ਕੋਈ ਗੱਲ ਨਹੀਂ ਹੁੰਦੀ ਸਰ, ਇਹ ਕੋਈ ਗੱਲ ਨਹੀਂ ਹੁੰਦੀ ਸਰ, ਏਦਾਂ ਨਹੀਂ ਹੋ ਸਕਦਾ, ਏਦਾਂ ਨਹੀਂ ਹੋ ਸਕਦਾ ਸਰ, ਤੁਸੀਂ ਹੱਥੀ ਨਹੀਂ ਪੈ ਸਕਦੇ।
ਚੱਲ ਕੀ ਤੇ ਮੈਂ
Just hold on, hold on.
Why hold on ma'am?
ਇੱਕ ਮਿੰਟ, ਤੁਹਾਡੇ ਦਵਾਨੇ ਆ ਨਾ, ਦਵਾਨੇ ਆ, ਇੱਕ ਮਿੰਟ।
ਇਦਾਂ ਨਹੀਂ ਹੁੰਦਾ ਮੈਮ, ਮੈਂ ਬੜੇ ਆਰਾਮ ਨਾਲ ਕੁਐਸਚਨ ਪੁੱਟ ਕਰਦੀ ਹਾਂ। ਮੀਡੀਆ ਨੂੰ ਹੱਕ ਨਹੀਂ ਹੈ ਕੁਐਸਚਨ ਪੁੱਟ ਕਰਨ ਦਾ। ਤੁਸੀਂ ਸਾਡਾ ਕੈਮਰਾ ਕਿਉਂ ਆਫ ਕਰ ਰਹੇ ਹੋ?
ਪਗਰ
ਔਰ ਤੁਸੀਂ ਤੂੰ ਕਹਿ ਕੇ ਕਿੱਦਾਂ ਗੱਲ ਕਰ ਰਹੇ ਹੋ?
ਮੈਡਮ ਆਪਣਾ ਪਿੱਛੇ ਹੋ,
ਮੈਂ ਸੱਦਣਾ ਆ ਗਏ
ਤੁਸੀਂ ਹੱਥ ਕਿਉਂ ਚੁੱਕ ਰਹੇ ਹੋ ਮੇਰੇ ਤੇ?
ਪਿੱਛੇ ਹੋ ਜਾਓ।
ਤੇਰੇ ਤੇ ਹੱਥ ਚੁੱਕ।
Call call the cops, call the cops.
Why call the cops?
ਇੱਕ ਮਿੰਟ ਆਣਾ ਜੀ,
Why call the cops?
ਪਿੱਛੇ ਹੋ ਜਾਓ ਮੈਡਮ। ਬਿਲਕੁਲ ਨਹੀਂ, ਬਿਲਕੁਲ ਪਿੱਛੇ ਕਰਕੇ ਕੋਈ ਇਦਾਂ ਨਹੀਂ। ਇੱਕ ਨੂੰ ਬੁਲਾਓ।
ਤੁਸੀਂ ਡਿਲੀਟ ਕਿਉਂ ਕਰ ਰਹੇ ਹੋ ਇਹ ਸਭ?
ਮੈਮ, ਪਿੱਛੇ ਹੋ ਜਾਓ। ਭਾਈ ਸਾਹਿਬ, ਲੇਡੀਜ਼ ਇੰਸਪੈਕਟਰ ਭੇਜਣਾ ਇੱਕ ਵਾਰ।
ਵਾਹ। ਸਤਿ ਸ਼੍ਰੀ ਅਕਾਲ ਜੀ, ਆਰ ਪੀ ਡੀ ਚੌਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਅਨਿਕੇ ਚੰਦਨ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਰ ਪੀ ਡੀ ਚੌਵੀ ਜਦੋਂ ਤੋਂ ਕਿਸਾਨ ਲਾਡੋਵਾਲੀ ਟੋਲ ਪਲਾਜ਼ਾ ਤੋਂ ਛੱਬੀ ਨਵੰਬਰ ਤੋਂ ਤੁਰੇ ਸਨ, ਉਦੋਂ ਤੋਂ ਅਸੀਂ ਵੀ ਉਹਨਾਂ ਦੇ ਨਾਲ ਤੁਰੇ ਸਾਂ ਤੇ ਲਗਾਤਾਰ ਕਿਸਾਨਾਂ ਦੀ ਕਵਰੇਜ ਤੁਹਾਨੂੰ ਦਿਖਾਈ ਜਾ ਰਹੀ ਸੀ, ਜਿਸ ਦੇ ਚੱਲਦਿਆਂ ਅਸੀਂ ਕਿਸਾਨਾਂ ਦੇ ਦਿਲਾਂ ਦੇ ਜੋ ਵੀ ਵਲਵਲੇ ਸੀ ਉਹ ਤੁਹਾਡੇ ਰੂਬਰੂ ਕੀਤੇ। ਕਿਸਾਨਾਂ ਦੇ ਰਾਜਨੀਤਿਕ ਪਾਰਟੀਆਂ ਦੇ ਉੱਪਰ ਜਿੰਨੇ ਵੀ ਸਵਾਲ ਸੀਗੇ ਉਹ ਵੀ ਅਸੀਂ ਤੁਹਾਡੇ ਰੂਬਰੂ ਕੀਤੇ। ਸੋ ਪਰ ਜੋ ਮੀਡੀਆ ਹੁੰਦਾ ਉਹ ਨਿਰਪੱਖ ਹੁੰਦਾ। ਜੇ ਅਸੀਂ ਕਿਸਾਨਾਂ ਦੀ ਗੱਲ ਸੁਣੀ ਤਾਂ ਸਾਨੂੰ ਲੱਗਾ ਕਿ ਜਿਹੜੇ ਜੰਤਰ ਮੰਤਰ ਤੇ ਕਾਂਗਰਸ ਵਿਧਾਇਕ ਜਾ ਕੇ ਬੈਠੇ ਹੋਏ ਨੇ, ਕਾਂਗਰਸੀ ਵਿਧਾਇਕ ਰਵਨੀਤ ਬਿੱਟੂ ਜੀ ਜਾਂ ਫਿਰ ਜ਼ੀਰਾ ਜੀ, ਸਾਨੂੰ ਲੱਗਾ ਸਾਨੂੰ ਉਹਨਾਂ ਦੇ ਨਾਲ ਵੀ ਜਾ ਕੇ ਗੱਲ ਕਰਨੀ ਚਾਹੀਦੀ ਹੈ। ਉੱਥੇ ਹੋਰ ਵੀ ਕਈ ਸਾਂਸਦ ਜਿਹੜੇ ਨੇ ਉਹ ਬੈਠੇ ਹੋਏ ਸਨ। ਸੋ ਅੱਜ ਅਸੀਂ ਤਿੰਨ ਘੰਟੇ ਦਾ ਲੰਬਾ ਸਫ਼ਰ ਤੈਅ ਕਰਕੇ ਪਹਿਲਾਂ ਤਾਂ ਉੱਥੇ ਪਹੁੰਚੇ। ਅਸੀਂ ਜੰਤਰ ਮੰਤਰ ਉਹਨਾਂ ਵਿਧਾਇਕਾਂ ਦੇ ਨਾਲ ਗੱਲ ਕਰਨ ਦੇ ਲਈ ਪਹੁੰਚੇ ਸਾਂ, ਪਰ ਸਾਨੂੰ ਉੱਥੇ ਰਵਨੀਤ ਬਿੱਟੂ ਜੀ ਨਹੀਂ ਮਿਲੇ, ਸਾਨੂੰ ਉੱਥੇ ਜ਼ੀਰਾ ਜੀ ਕਿਸੇ ਕਾਰਨ ਕਰਕੇ ਨਹੀਂ ਮਿਲੇ, ਪਰ ਉੱਥੇ ਕਾਂਗਰਸ ਦੇ ਹੋਰ ਵੀ ਕਈ ਵਿਧਾਇਕ ਬੈਠੇ ਹੋਏ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਪਾਰਲੀਮੈਂਟ ਮੈਂਬਰ ਜਸਬੀਰ ਸਿੰਘ ਗਿੱਲ ਡਿੰਪਾ, ਜਿਨ੍ਹਾਂ ਦਾ ਪੂਰਾ ਨਾਮ ਲਿਆ ਜਾਂਦਾ ਹੈ, ਉਹ ਵੀ ਉੱਥੇ ਮੌਜੂਦ ਸਨ। ਅਸੀਂ ਉਹਨਾਂ ਨੂੰ ਜਾ ਕੇ ਕਿਹਾ ਕਿ ਅਸੀਂ ਰਵਨੀਤ ਬਿੱਟੂ ਜੀ ਦੇ ਨਾਲ ਗੱਲ ਕਰਨ ਆਏ ਹਾਂ, ਪਰ ਉਹਨਾਂ ਨੇ ਸਾਨੂੰ ਕਿਹਾ ਕਿ ਪਹਿਲਾਂ ਮੇਰੀ ਇੰਟਰਵਿਊ ਲਓ, ਜਿਸ ਦੇ ਚੱਲਦਿਆਂ ਅਸੀਂ ਪਹਿਲਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਲੱਗੇ। ਤਾਂ ਸਭ ਤੋਂ ਪਹਿਲਾ ਸਵਾਲ ਜਦੋਂ ਮੈਂ ਉਹਨਾਂ ਨੂੰ ਇਹ ਕੀਤਾ ਕਿ ਅੱਜ ਕਿਸਾਨ ਕਿਸੇ ਵੀ ਰਾਜਨੀਤਿਕ ਪਾਰਟੀਆਂ ਦੇ ਉੱਤੇ ਜੋ ਹੈ ਉਹ ਵਿਸ਼ਵਾਸ ਨਹੀਂ ਕਰਦਾ, ਯਕੀਨ ਨਹੀਂ ਕਰਦਾ, ਜਿਹੜੇ ਕਿਸਾਨ ਨੇ ਉਹਨਾਂ ਦਾ ਰਾਜਨੀਤਿਕ ਪਾਰਟੀਆਂ ਦੇ ਉੱਤੇ ਵਿਸ਼ਵਾਸ ਉੱਠ ਚੁੱਕਿਆ ਹੈ, ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਸ ਦਾ ਕਾਰਨ ਕਿਸ ਨੂੰ ਮੰਨਦੇ ਹੋ? ਜਦੋਂ ਮੈਂ ਉਹਨਾਂ ਨੂੰ ਇੰਨੀ ਗੱਲ ਕਹੀ ਤਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਹੀ ਗਲਤ ਠਹਿਰਾਇਆ ਕਿ ਸ਼ਾਇਦ ਉਹਨਾਂ ਨੇ ਕਿਹਾ ਕਿ ਤੁਸੀਂ ਤਾਂ ਕਿਸਾਨੀ ਸੰਘਰਸ਼ ਨੂੰ ਤਾਰ-ਤਾਰ ਕਰਨਾ ਚਾਹੁੰਦੇ ਹੋ, ਤਾਂ ਕਰਕੇ ਇਦਾਂ ਦੇ ਸਵਾਲ ਪੁੱਛਦੇ ਹੋ। ਫਿਰ ਮੈਂ ਉਹਨਾਂ ਨੂੰ ਬੋਲਣ ਦਿੱਤਾ, ਉਹ ਮੈਨੂੰ ਤੂੰ ਤੜਾਂਗ ਕਰਕੇ ਗੱਲ ਕਰਨ ਲੱਗ ਪਏ, ਮੈਨੂੰ ਤੂੰ ਤੂੰ ਕਹਿਣ ਲੱਗ ਪਏ। ਮੈਂ ਕਿਹਾ ਚਲੋ ਮੇਰੇ ਤੋਂ ਉਮਰ ਦੇ ਵਿੱਚ ਵੱਡੇ ਨੇ, ਮੈਂ ਤਾਂ ਵੀ ਉਹਨਾਂ ਨੂੰ ਬੋਲਣ ਦਿੱਤਾ, ਮੈਂ ਉਹਨਾਂ ਦੀ ਗੱਲ ਨਹੀਂ ਟੋਕੀ। ਪਰ ਉਸ ਤੋਂ ਬਾਅਦ ਉਹ ਸਾਡੇ ਤੇ ਕੁਝ ਜ਼ਿਆਦਾ ਇਲਜ਼ਾਮ ਲਗਾਉਣ ਲੱਗ ਪਏ, ਪਰ ਫਿਰ ਵੀ ਮੈਂ ਨਹੀਂ ਬੋਲੀ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਚਲੋ ਠੀਕ ਹੈ, ਤੁਹਾਡੀਆਂ ਜੋ ਗੱਲਾਂ ਨੇ ਸਹੀ ਨੇ, ਪਰ ਫਿਰ ਜਦੋਂ ਮੈਂ ਉਹਨਾਂ ਨੂੰ ਉਹੀ ਸਵਾਲ, ਜਿਹੜੇ ਸਵਾਲ ਦਾ ਮੈਨੂੰ ਜਵਾਬ ਨਹੀਂ ਮਿਲਿਆ, ਮੈਂ ਉਹੀ ਸਵਾਲ ਦੁਬਾਰਾ ਕੀਤਾ ਕਿ ਅੱਜ ਕਿਸਾਨ ਕਿਸੇ ਵੀ ਰਾਜਨੀਤਿਕ ਪਾਰਟੀ ਤੇ ਭਰੋਸਾ ਨਹੀਂ ਕਰਦੇ, ਇਸ ਦਾ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ? ਜੇ ਸਾਡੇ ਅਕੋਰਡਿੰਗ ਦੇਖਿਆ ਜਾਵੇ ਤਾਂ ਜਦੋਂ ਅਸੀਂ ਗਲਤ ਸੰਸਦ ਮੈਂਬਰ ਜਾਂ ਫਿਰ ਗਲਤ ਸਾਡੇ ਨੁਮਾਇੰਦੇ ਚੁਣ ਲੈਂਦੇ ਹਾਂ ਤਾਂ ਸਾਡਾ ਭਰੋਸਾ ਰਾਜਨੀਤਿਕ ਪਾਰਟੀਆਂ ਤੋਂ ਉੱਠ ਜਾਂਦਾ ਹੈ। ਉਹ ਵੀ ਜਵਾਬ ਆਪਣਾ ਕੋਈ ਨਾ ਕੋਈ ਪੁਆਇੰਟ ਆਫ View ਦੇ ਸਕਦੇ ਸਨ, ਉਹ ਵੀ ਕਹਿ ਸਕਦੇ ਸਨ ਕਿ ਹਾਂਜੀ ਇਸ ਕਰਕੇ ਜਿਹੜੇ ਕਿਸਾਨ ਨੇ ਉਹ ਨਹੀਂ ਭਰੋਸਾ ਕਰ ਪਾ ਰਹੇ। ਪਰ ਜਿਵੇਂ ਹੀ ਦੂਸਰੀ ਵਾਰ ਮੈਂ ਸਵਾਲ ਕੀਤਾ ਤਾਂ ਉਹਨਾਂ ਨੇ ਕਿਹਾ ਮੇਰੇ ਬਾਰੇ ਪੁੱਛੋ, ਮੈਂ ਕਿਸੇ ਹੋਰ ਬਾਰੇ ਗੱਲ ਨਹੀਂ ਕਰਨੀ, ਮੈਂ ਕਿਸਾਨਾਂ ਬਾਰੇ ਗੱਲ ਨਹੀਂ ਕਰਨੀ। ਉਹਨਾਂ ਦਾ ਇਹ ਜਵਾਬ ਸੀ। ਤਾਂ ਫਿਰ ਅਸੀਂ ਮੈਂ ਜਦ ਉਹਨਾਂ ਨੂੰ ਕਿਹਾ ਕਿ ਠੀਕ ਹੈ ਤੁਸੀਂ ਮੇਰੇ ਸਵਾਲ ਦਾ ਜਵਾਬ ਨਹੀਂ ਦੋਗੇ, ਤਾਂ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਤੋਂ ਮੇਰਾ ਮਾਈਕ ਖੋਹ ਲਿਆ, ਮੇਰੇ ਤੇ ਹੱਥ ਚੱਕਿਆ ਤੇ ਨਾਲ ਹੀ ਉਹਨਾਂ ਨੇ ਜਿਹੜੇ ਸਾਡਾ ਕੈਮਰਾ ਸੀਗਾ ਉਸ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ। ਸਾਡੇ ਕੈਮਰਾਮੈਨ ਤੇ ਹੱਥ ਚੁੱਕੇ ਗਏ, ਸਾਡੇ ਸੁਰਿੰਦਰ ਭਾਜੀ ਸਾਡੇ ਕੈਮਰਾਮੈਨ, ਔਰ ਮਾਈਕ ਤੁਸੀਂ ਦੇਖ ਸਕਦੇ ਹੋ ਟੁੱਟ ਚੁੱਕਿਆ ਹੈ। ਇਸ ਨੂੰ ਸੈਲੋ ਟੇਪਸ ਦੇ ਨਾਲ ਅਸੀਂ ਜੋੜਿਆ ਹੋਇਆ ਔਰ ਇਹ ਮਾਈਕ ਤੁਸੀਂ ਦੇਖ ਸਕਦੇ ਹੋ ਟੁੱਟ ਚੁੱਕਿਆ ਜੀ। ਇਸ ਤੋਂ ਬਾਅਦ ਉਹਨਾਂ ਦੀ ਪੂਰੀ ਟੀਮ ਉੱਥੇ ਆਉਂਦੀ ਹੈ, ਪੂਰੀ ਟੀਮ ਦੇ ਵੱਲੋਂ ਸਾਡੇ ਨਾਲ ਹੱਥੋਂ ਪਾਈ ਕੀਤੀ ਜਾਂਦੀ ਹੈ, ਮੈਨੂੰ ਪਰਾਂ ਕੀਤਾ ਜਾਂਦਾ ਔਰ ਸੁਰਿੰਦਰ ਭਾਜੀ ਨੂੰ ਉਹ ਸਾਡੇ ਜਿਹੜੇ ਕੈਮਰਾਮੈਨ ਨੇ ਉਹਨਾਂ ਨੂੰ ਸਾਈਡ ਤੇ ਲੈ ਜਾਂਦੇ ਨੇ। ਕੈਮਰਾ ਉਹਨਾਂ ਦੇ ਵੱਲੋਂ ਜਿੰਨੀ ਵੀ ਰਿਕਾਰਡਿੰਗ ਸੀ ਉਹਦੇ ਵਿੱਚੋਂ ਡਿਲੀਟ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਸਾਨੂੰ ਉਦੋਂ ਤੱਕ ਵਾਪਸ ਨਹੀਂ ਆਉਣ ਦਿੱਤਾ ਗਿਆ ਜਦੋਂ ਤੱਕ ਭਾਜੀ ਨੇ ਇੱਕ ਕਾਰਡ ਸਾਡੇ ਕੈਮਰਾਮੈਨ ਨੇ ਕੱਢ ਕੇ ਉਹਨਾਂ ਨੂੰ ਫੜਾ ਨਹੀਂ ਦਿੱਤਾ, ਜਿਸ ਦੇ ਚੱਲਦਿਆਂ ਉਹਨਾਂ ਨੂੰ ਸ਼ਾਇਦ ਪਰ ਇੱਥੇ ਉਹ ਇੰਨੀ ਗੱਲ ਭੁੱਲ ਗਏ ਕਿ ਇਹ ਦੋ ਹਜ਼ਾਰ ਵੀਹ ਚੱਲਦਾ ਪਿਆ ਹੈ। ਗਿੱਲ ਜੀ, ਮੈਂ ਤੁਹਾਨੂੰ ਇਹ ਗੱਲ ਯਾਦ ਕਰਾਉਣਾ ਚਾਹੁੰਦੀ ਹਾਂ, ਉਹਨਾਂ ਦੀ ਪੂਰੀ ਟੀਮ ਨੂੰ ਇਹ ਗੱਲ ਯਾਦ ਕਰਾਉਣਾ ਚਾਹੁੰਦੀ ਹਾਂ ਕਿ ਦੋ ਹਜ਼ਾਰ ਵੀਹ ਚੱਲਦਾ ਪਿਆ ਹੈ। ਇੱਥੇ ਅੱਜ ਜੇ ਨੈਸ਼ਨਲ ਮੀਡੀਆ ਕਰਕੇ ਬਹੁਤ ਸਾਰੇ ਮੀਡੀਆ ਦੇ ਉੱਪਰ ਇਲਜ਼ਾਮ ਵੀ ਲੱਗਦੇ ਨੇ, ਜੇ ਮੀਡੀਆ ਥੋੜ੍ਹਾ ਜਿਹਾ ਕਹਿ ਲਓ ਕਿ ਕਮਜ਼ੋਰ ਹੋ ਚੁੱਕਾ ਹੈ ਨੈਸ਼ਨਲ ਮੀਡੀਆ ਦੇ ਵਿਕਣ ਕਰਕੇ, it doesn't ਮੀਨ ਕਿ ਅਸੀਂ ਫੂਲ ਹਾਂ, it doesn't ਮੀਨ ਕਿ ਤੁਸੀਂ ਸਾਨੂੰ ਬੁੱਧੂ ਬਣਾ ਸਕਦੇ ਹੋ।
ਜੇਕਰ ਤੁਸੀਂ ਇੱਕ ਕਾਰਡ ਰੱਖਿਆ ਤਾਂ ਸਾਡੇ ਅਸੀਂ ਕਿਸੇ ਤਰ੍ਹਾਂ ਸਾਡੇ ਕੈਮਰੇ ਵਿੱਚ ਦੋ ਕਾਰਡ ਸਨ, ਅਸੀਂ ਇੱਕ ਕਾਰਡ ਉਹਨਾਂ ਨੂੰ ਦਿੱਤਾ, ਦੂਸਰਾ ਕਾਰਡ ਅਸੀਂ ਬਚਾ ਕੇ, ਜਿਹਦੇ ਵਿੱਚ ਰਿਕਾਰਡਿੰਗ ਸੀ, ਉਹ ਕਾਰਡ ਅਸੀਂ ਵਾਪਸ ਲੈ ਆਏ। ਸਾਨੂੰ ਪਤਾ ਅਸੀਂ ਕਿਸ ਤਰ੍ਹਾਂ ਉੱਥੋਂ ਨਿਕਲੇ ਹਾਂ, ਕਿਉਂਕਿ ਉਹਨੂੰ ਸਾਨੂੰ ਆਨ ਨਹੀਂ ਸੀ ਦੇ ਰਹੇ। ਉਹਨਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਕਿ ਕੈਮਰੇ ਨੂੰ ਤੋੜਿਆ ਜਾਵੇ। ਈਵਨ ਉਹ ਲੈਪਲ ਵੀ ਨਹੀਂ ਸੀ ਦੇ ਰਹੇ। ਸ਼ਾਇਦ ਉਹਨਾਂ ਨੂੰ ਇੰਨੀ ਨੌਲੇਜ ਨਹੀਂ ਸੀ ਕਿ ਲੈਪਲ ਦੇ ਨਾਲ ਕੁਝ ਨਹੀਂ ਹੁੰਦਾ, ਪਰ ਉਹ ਲੈਪਲ ਵੀ ਨਹੀਂ ਸੀ ਦੇ ਰਹੇ। ਉਹਨਾਂ ਨੇ ਸਾਡੇ ਸੈੱਲ ਰੱਖ ਲਏ, ਸਾਡਾ ਕਾਰਡ ਰੱਖ ਲਿਆ ਤੇ ਥੋੜ੍ਹਾ ਜਿਹਾ ਹੋਰ ਸਮਾਨ ਵੀ ਸਾਡਾ ਉੱਥੇ ਹੀ ਰਹਿ ਗਿਆ। ਪਰ ਉੱਥੇ ਜਦੋਂ ਮੇਰੇ ਵੱਲੋਂ ਬਾਰ-ਬਾਰ ਇਹ ਕਿਹਾ ਗਿਆ ਕਿ ਤੁਸੀਂ ਇਹ ਗਲਤ ਕਰ ਰਹੇ ਹੋ, ਤੇ ਬਾਕੀ ਦੀ ਟੀਮ ਵੀ ਆਈ, ਉਹਨਾਂ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਸੀਗੀ ਤੇ ਉਹਨਾਂ ਨੇ ਕਿਹਾ ਕਾਲ ਦਾ ਕਾਪਸ, ਇਹ ਸਾਨੂੰ ਬੋਦਰ ਕਰ ਰਹੇ ਨੇ। ਉੱਥੇ ਜਿੰਨੇ ਵੀ ਪੁਲਿਸ ਖੜੀ ਸੀ ਉਸ ਨੂੰ ਉਹਨਾਂ ਨੇ ਬੁਲਾਇਆ, ਕਿਹਾ ਕਿ ਇਹ ਲੜਕੀ ਸਾਨੂੰ ਬੜੀ ਤੰਗ ਪਰੇਸ਼ਾਨ ਕਰ ਰਹੀ ਹੈ, ਮੀਡੀਆ ਵਾਲੇ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਇਹਨਾਂ ਨੂੰ ਇੱਥੋਂ ਲੈ ਕੇ ਜਾਓ। ਤੇ ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦੀ ਹਾਂ, ਜਿਹੜੀ ਉੱਥੇ ਕਾਪਸ ਖੜੇ ਸਨ, ਮੈਂ ਵੀ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਧੱਕੇਸ਼ਾਹੀ ਕਰ ਰਹੇ ਨੇ, ਪਲੀਜ਼ ਸਾਡੇ ਕੈਮਰਾਮੈਨ ਨੂੰ ਫੜਿਆ ਹੋਇਆ, ਇਹਨਾਂ ਨੂੰ ਜਾ ਕੇ ਰੋਕੋ, ਤੁਸੀਂ ਇਹਨਾਂ ਨੂੰ ਰੋਕਦੇ ਕਿਉਂ ਨਹੀਂ ਪਏ? ਤਾਂ ਪੁਲਿਸ ਵਾਲਿਆਂ ਨੇ ਸਾਡਾ ਵੀ ਸਾਥ ਨਹੀਂ ਦਿੱਤਾ। ਪਰ ਮੈਂ ਇਹ ਵੀ ਕਹਾਂਗੀ ਕਿ ਪੁਲਿਸ ਵਾਲਿਆਂ ਨੇ ਉਹਨਾਂ ਦਾ ਸਾਥ ਵੀ ਨਹੀਂ ਦਿੱਤਾ। ਉਹਨਾਂ ਦੇ ਕਹਿਣ ਤੇ ਪੁਲਿਸ ਨੇ ਸਾਨੂੰ ਵੀ ਨਹੀਂ ਫੜਿਆ, ਪਰ ਸਾਡੇ ਕਹਿਣ ਤੇ ਪੁਲਿਸ ਨੇ ਉਹਨਾਂ ਨੂੰ ਵੀ ਨਹੀਂ ਰੋਕਿਆ, ਕਿਉਂਕਿ ਧੱਕੇਸ਼ਾਹੀ ਸਾਡੇ ਨਾਲ ਉਹ ਕਰ ਰਹੇ ਸਨ। ਸਾਨੂੰ ਤਾਂ ਇਸ ਲਈ ਨਹੀਂ ਫੜਿਆ ਗਿਆ ਕਿਉਂਕਿ ਅਸੀਂ ਗਲਤ ਨਹੀਂ ਸੀ, ਅਸੀਂ ਕਿਸੇ ਨਾਲ ਕੋਈ ਹੱਥੋਂ ਪਾਈ ਨਹੀਂ ਕੀਤੀ, ਅਸੀਂ ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ ਸੀ ਕਰ ਰਹੇ। ਉਲਟਾ ਉਹ ਸਾਡੇ ਤੇ ਬਰਸ ਰਹੇ ਸੀਗੇ ਤੇ ਨਾਲ ਹੀ ਉਹਨਾਂ ਨੇ ਸਾਡੇ ਕੈਮਰਾਮੈਨ ਨੂੰ ਥੱਲੇ ਬਿਠਾਇਆ ਹੋਇਆ ਸੀ, ਉਹਦੇ ਉੱਪਰ ਸਾਰੇ ਚਾਰ ਪੰਜ ਜਾਣਿਆਂ ਦੀ ਟੀਮ ਉੱਪਰ ਬੈਠੀ ਹੋਈ ਸੀ ਤੇ ਕੈਮਰਾ ਲਗਾਤਾਰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਅਜਿਹੇ ਜੋ ਉਹਨਾਂ ਦੇ ਵੱਲੋਂ ਕੰਮ ਕੀਤੇ ਗਏ, ਕਾਰਨਾਮੇ ਕੀਤੇ ਗਏ। ਇੱਥੇ ਮੈਂ ਰਵਨੀਤ ਬਿੱਟੂ ਜੀ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੇ ਸੰਸਦ ਮੈਂਬਰ ਇੰਨੇ ਗਰਮ ਖਿਆਲੀ ਨੇ ਕਿ ਉਹਨਾਂ ਨੂੰ ਇੱਕ ਸਿੰਪਲ ਜਿਹਾ ਸਵਾਲ ਸਮਝ ਨਹੀਂ ਆਉਂਦਾ ਤੇ ਉਹ ਸਿੰਪਲ ਜਿਹੇ ਸਵਾਲ ਤੇ ਭੜਕ ਜਾਂਦੇ ਨੇ? ਪਹਿਲੀ ਗੱਲ ਤਾਂ ਅਸੀਂ ਉਹਨਾਂ ਦੀ ਇੰਟਰਵਿਊ ਕਰਨ ਗਏ ਹੀ ਨਹੀਂ ਸੀ, ਉਹਨਾਂ ਨੇ ਧੱਕੇ ਨਾਲ ਸਾਨੂੰ ਕਿਹਾ ਕਿ ਨਹੀਂ, ਪਹਿਲਾਂ ਸਾਡੀ ਗੱਲ ਸੁਣੋ, ਰਵਨੀਤ ਬਿੱਟੂ ਜੀ ਵੀ ਆ ਜਾਣਗੇ। ਅਸੀਂ ਉੱਥੇ ਰਵਨੀਤ ਬਿੱਟੂ ਜੀ ਦੀ ਜੋ ਵੇਟ ਕਰਦੇ ਪਏ ਸੀ, ਪਰ ਫਿਰ ਵੀ ਚਲੋ ਜਿਵੇਂ ਵੀ ਹੋਇਆ ਧੱਕੇਸ਼ਾਹੀ ਹੋਈ ਹੈ। ਬਾਕੀ ਸਾਰੀਆਂ ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਹੋਇਆ ਕੀ ਹੈ। ਪਰ ਇੱਥੋਂ ਇੱਕ ਗੱਲ ਦਾ ਤਾਂ ਪਤਾ ਲੱਗ ਹੀ ਗਿਆ ਕਿ ਤੁਸੀਂ ਸਾਰੇ ਜਿੰਨੇ ਵੀ ਉੱਥੇ ਬੈਠੇ ਹੋ, ਚਾਹੇ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਮੈਂ ਗੱਲ ਕਹਿਣ ਤੋਂ ਡਰਾਂਗੀ ਨਹੀਂ, ਸਾਰੀਆਂ ਦੋ ਹਜ਼ਾਰ ਇੱਕੀ ਬਾਈ ਦੀਆਂ ਵੋਟਾਂ ਨੂੰ ਸਾਹਮਣੇ ਆਈਆਂ ਨੇ। ਕਿਸਾਨਾਂ ਦੇ ਨਾਲ ਕਿਸੇ ਨੂੰ ਕੋਈ ਲੈਣ ਦੇਣ ਨਹੀਂ। ਅੱਜ ਦੀ ਇਸ ਵੀਡੀਓ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਜਿਸ ਤਰ੍ਹਾਂ ਉਹਨਾਂ ਨੇ ਪੰਜਾਬ ਦੇ ਮੀਡੀਆ ਦੇ ਨਾਲ ਧੱਕੇਸ਼ਾਹੀ ਕੀਤੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਸਾਨੂੰ ਇਹ ਵੀ ਕਿਹਾ ਕਿ ਹੋਰ ਵੀ ਤਾਂ ਨੈਸ਼ਨਲ ਮੀਡੀਆ ਵੀ ਤਾਂ ਆਉਂਦਾ, ਉਹ ਤਾਂ ਸਾਡੇ ਕੋਈ ਇੱਦਾਂ ਦੇ ਸਵਾਲ ਨਹੀਂ ਪੁੱਛਦਾ। ਇਹ ਗੱਲ ਆਫ ਕੈਮਰਾ ਹੋਈ ਸੀ, ਚਲੋ ਮੈਂ ਇਹ ਜ਼ਰੂਰ ਕਹਾਂਗੀ ਇਹ ਗੱਲ ਆਫ ਕੈਮਰਾ ਹੋਈ ਸੀ। ਉਹਨਾਂ ਨੇ ਕਿਹਾ ਨੈਸ਼ਨਲ ਮੀਡੀਆ ਆਉਂਦਾ, ਉਹ ਤਾਂ ਸਾਡੇ ਤੋਂ ਇੱਦਾਂ ਦੇ ਸਵਾਲ ਨਹੀਂ ਪੁੱਛਦਾ। ਯਾਨੀ ਕਿ ਉਹਨਾਂ ਦੇ ਕਹਿਣ ਦਾ ਇਹ ਮਤਲਬ ਸੀ ਕਿ ਸਵਾਲ ਵੀ ਉਹਨਾਂ ਦੀ ਮਰਜ਼ੀ ਦੇ ਪੁੱਛੇ ਜਾਣ। ਜੇਕਰ ਅਸੀਂ ਕਿਸਾਨਾਂ ਦਾ ਕੋਈ ਸਵਾਲ ਲੈ ਕੇ ਉਹਨਾਂ ਦੇ ਕੋਲ ਜਾਵਾਂਗੇ ਤੇ ਉਹ ਤੁਹਾਡੇ ਨਾਲ ਧੱਕੇਸ਼ਾਹੀ ਜ਼ਰੂਰ ਕਰਨਗੇ, ਜਿਵੇਂ ਸਾਡੇ ਨਾਲ ਕੀਤੀ ਗਈ। ਸਾਡੇ ਕੈਮਰਾ ਤੋੜ ਦਿੱਤਾ ਗਿਆ, ਕੈਮਰਾ ਵੀ ਕਾਫੀ ਹੱਦ ਤੱਕ ਟੁੱਟ ਚੁੱਕਿਆ ਹੈ, ਸਾਡਾ ਮਾਈਕ ਟੁੱਟ ਚੁੱਕਿਆ ਹੈ। ਇਸ ਤੋਂ ਇਲਾਵਾ ਮੇਰੇ ਤੇ ਹੱਥ ਚੱਕਿਆ ਗਿਆ, ਮੇਰੇ ਕੈਮਰਾਮੈਨ ਤੇ ਹੱਥ ਚੱਕਿਆ ਗਿਆ। ਸੋ ਉਮੀਦ ਕਰਦੇ ਹਾਂ ਕਿ ਕਾਂਗਰਸ ਪਾਰਟੀ ਤੱਕ ਇਹ ਗੱਲ ਜ਼ਰੂਰ ਪਹੁੰਚੀ ਹੋਵੇਗੀ ਤੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਆਪਣੇ ਅਜਿਹੇ ਗਰਮ ਖਿਆਲੀ ਸੰਸਦ ਮੈਂਬਰਾਂ ਨੂੰ ਕਿ ਥੋੜ੍ਹਾ ਜਿਹਾ ਆਪਣੀ ਹੋਸ਼ ਦੇ ਨਾਲ ਕੰਮ ਲੈਣ, ਜੋਸ਼ ਦੇ ਨਾਲ। ਹੋਸ਼ ਵੀ ਜ਼ਰੂਰੀ ਹੈ। ਤੁਸੀਂ ਇਹਨਾਂ ਨੌਜਵਾਨ ਜਿਹੜੇ ਸਾਡੇ ਵਿੱਚ ਕਿਸਾਨ ਅੱਜ ਮਜ਼ਦੂਰ ਇੱਥੇ ਖੜੇ ਹੋਏ ਨੇ, ਇਹਨਾਂ ਨੂੰ ਤਾਂ ਬੜੀ ਜਲਦੀ ਕਹਿ ਦਿੰਦੇ ਹੋ ਕਿ ਨੌਜਵਾਨਾਂ ਨੂੰ ਜੋਸ਼ ਦੇ ਨਾਲ ਨਾਲ ਹੋਸ਼ ਤੋਂ ਕੰਮ ਲੈਣਾ ਚਾਹੀਦਾ, ਪਰ ਉਸ ਤੋਂ ਪਹਿਲਾਂ ਆਪਣੀ ਮੰਜੇ ਥੱਲੇ ਝਾੜੂ ਮਾਰ ਕੇ ਦੇਖੋ ਕਿ ਤੁਸੀਂ ਕਿੰਨੇ ਕੁ ਹੋਸ਼ ਵਿੱਚ ਹੋ।
ਕਿਉਂਕਿ ਜੋ ਤੁਸੀਂ ਅੱਜ ਮੀਡੀਆ ਦੇ ਉੱਪਰ ਹੱਥ ਚੱਕਿਆ, ਇਸ ਦੇ ਨਾਲ ਹੀ ਤੁਸੀਂ ਬਹੁਤ ਸਾਰੀ ਬਦਤਮੀਜ਼ੀ ਵੀ ਕੀਤੀ ਮੇਰੇ ਨਾਲ, ਤੂੰ ਤੜਾਂਗ ਕਰਕੇ ਗੱਲ ਕੀਤੀ, ਮੈਂ ਫਿਰ ਵੀ ਤੁਹਾਨੂੰ ਤੁਸੀਂ ਤੁਸੀਂ ਕਰਦੀ ਰਹੀ। ਇਹ ਸਾਰੇ ਫੈਕਟਸ ਦੇ ਨਾਲ ਤੁਹਾਡੇ ਰੂਬਰੂ ਕਰ ਰਹੇ ਹਾਂ, ਸਬੂਤਾਂ ਦੇ ਨਾਲ ਤੁਹਾਡੇ ਰੂਬਰੂ ਕਰ ਰਹੇ ਹਾਂ। ਕੋਈ ਵੀ ਗੱਲ ਆਪਣੇ ਵੱਲੋਂ ਲਗਾ ਕੇ ਨਹੀਂ ਕਹੀ ਜਾ ਰਹੀ। ਕਾਂਗਰਸ ਪਾਰਟੀ ਜਾਂ ਫਿਰ ਕਾਂਗਰਸ ਦਾ ਕੋਈ ਵੀ ਸਾਬਕਾ ਵਿਧਾਇਕ ਇਹ ਨਹੀਂ ਕਹਿ ਸਕਦਾ, ਮੌਜੂਦਾ ਵਿਧਾਇਕ ਵੀ ਇਹ ਨਹੀਂ ਕਹਿ ਸਕਦਾ ਕਿ ਸਾਡੇ ਵੱਲੋਂ ਕੋਈ ਝੂਠ ਬੋਲਿਆ ਗਿਆ, ਕਿ ਕਿਉਂਕਿ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਉਹ ਬਿਲਕੁਲ ਸੱਚੀਆਂ ਨੇ, ਜਾਂ ਇਸ ਤੋਂ ਬਾਅਦ ਜਿਹੜੇ ਤੁਸੀਂ ਤਸਵੀਰਾਂ ਦੇਖੋਗੇ ਉਹ ਬਿਲਕੁਲ ਸੱਚੀਆਂ ਹੋਣਗੀਆਂ। ਪਰ ਆਰਪੀਡੀ ਚੌਵੀ ਜਿੱਦਾਂ ਪਹਿਲਾਂ ਕਿਸਾਨਾਂ ਦੀ ਮਦਦ ਕਰ ਰਿਹਾ ਸੀ, ਉੱਦਾਂ ਹੀ ਕਿਸਾਨਾਂ ਦੀ ਮਦਦ ਕਰਦਾ ਰਹੇਗਾ। ਮੈਂ ਵੀ ਇਸੇ ਤਰ੍ਹਾਂ ਡਟੀ ਰਹਾਂਗੀ, ਭਾਵੇਂ ਤੁਹਾਡੇ ਵੱਲੋਂ ਜੋ ਮਰਜ਼ੀ ਕੀਤਾ ਜਾਵੇ, ਜਿੰਨੇ ਮਰਜ਼ੀ ਜ਼ੁਲਮ ਕੀਤੇ ਜਾਣ, ਮੈਂ ਇੱਥੋਂ ਨਹੀਂ ਜਾਵਾਂਗੀ ਜਦੋਂ ਤੱਕ ਮੇਰੇ ਬਾਬੇ ਮੇਰੇ ਨਾਲ ਨੇ, ਜਦੋਂ ਤੱਕ ਮੇਰੇ ਵੀਰ ਮੇਰੇ ਨਾਲ ਨੇ। ਮੈਂ ਇੱਥੋਂ ਨਹੀਂ ਜਾਵਾਂਗੀ, ਮੈਂ ਇੱਥੋਂ ਨਹੀਂ ਜਾਵਾਂਗੀ। ਤੁਸੀਂ ਜੰਤਰ ਮੰਤਰ ਤੇ ਬੈਠੇ ਹੋ, ਇੱਕ ਢੋਂਗ ਕਰਦੇ ਪਏ ਹੋ ਤੇ ਢੋਂਗ ਤੁਸੀਂ ਕਰ ਸਕਦੇ ਹੋ, ਪਰ ਜੇਕਰ ਤੁਸੀਂ ਸੱਚੀ ਕਿਸਾਨਾਂ ਦੇ ਹੱਕ ਵਿੱਚ ਹੁੰਦੇ ਤਾਂ ਬਹੁਤ ਸਾਰੇ ਵਿਧਾਇਕ ਕਿਸਾਨਾਂ ਦੇ ਪਿੱਛੇ ਵੀ ਆ ਕੇ ਬੈਠੇ ਸੀ। ਤੁਸੀਂ ਵੀ ਕਿਸਾਨਾਂ ਦੇ ਪਿੱਛੇ ਆ ਕੇ ਬੈਠ ਸਕਦੇ ਸੀ, ਜੰਤਰ ਮੰਤਰ ਜਾ ਕੇ ਬੈਠਣ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਸੀ। ਜੇ ਸੱਚੀ ਕਿਸਾਨਾਂ ਦੇ ਨਾਲ ਸੀ ਤਾਂ ਅੱਜ ਉਹਨਾਂ ਦੀਆਂ ਇਹਨਾਂ ਲੋੜਾਂ ਦੇ ਵਿੱਚ ਉਹਨਾਂ ਦਾ ਸਾਥ ਦਿੰਦੇ, ਮੁਸ਼ਕਿਲਾਂ ਦੇ ਵਿੱਚ ਜੋ ਮੁਸ਼ਕਿਲਾਂ ਉਹਨਾਂ ਨੂੰ ਆ ਰਹੀਆਂ ਨੇ ਇਹ ਆ ਕੇ ਸੁਣਦੇ, ਨਾ ਕਿ ਜੰਤਰ ਮੰਤਰ ਜਾ ਕੇ ਬੈਠ ਜਾਂਦੇ। ਇਸ ਤੋਂ ਇਲਾਵਾ ਅਸੀਂ ਕੁਝ ਨਹੀਂ ਕਹਿਣਾ ਚਾਹਾਂਗੇ। ਤਸਵੀਰਾਂ ਸਭ ਕੁਝ ਸੱਚ-ਸੱਚ ਬੋਲ ਰਹੀਆਂ ਨੇ, ਪਰ ਸਾਡੇ ਵੱਲੋਂ ਕਿਸਾਨਾਂ ਦੀ ਜਿਹੜੀ ਕਵਰੇਜ ਹੈ ਉਹ ਬੰਦ ਨਹੀਂ ਕੀਤੀ ਜਾਏਗੀ। ਕੈਮਰਾਮੈਨ ਸੁਰਿੰਦਰ ਦੇ ਨਾਲ ਮੈਂ ਚੰਦਨ, ਆਰਪੀਡੀ ਚੌਵੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।